ਕਿਆ ਵਧੀਆ।
ਜਿਪਸੀ ਚਮਕਾਤੀ ਫਿਰ?
ਚਮਕਾ ਦਿਆਂਗੇ।
ਅੱਜ ਕਿਵੇਂ ਫਿਰ ਜਿਪਸੀ ਧੋਈ ਜਾਣਾ?
ਇਹ ਆਫਰ ਹੈਗਾ, ਦੋ ਘੰਟੇ ਦੁਪਹਿਰੇ ਕੋਈ ਵੀ ਆਓ, ਕੋਈ ਸਮ।
ਅੱਛਾ ਯਾਰ, ਕੋਈ ਮਰਜ਼ੀ ਆਓ।
ਤਿੰਨ ਸੌ। ਹਾਂ, ਤਿੰਨ ਸੌ ਰੁਪਿਆ।
ਤਿੰਨ ਸੌ ਰੁਪਿਆ ਹੈ।
ਹਾਂ।
ਸਾਧਨ ਵੱਡੇ ਛੋਟੇ ਦਾ ਕੋਈ ਚੱਕਰ ਨਹੀਂ?
ਐ ਹੁਣ ਟਰਾਲੀ ਦਾ ਤਾਂ ਵੱਧ ਹੈ।
ਅੱਛਾ, ਜੇ ਕੱਲਾ ਟਰੈਕਟਰ ਤਿੰਨ ਸੌ ਚ ਹੈ?
ਟਰੈਕਟਰ ਨਹੀਂ ਤੂੰ। ਹਾਂ।
ਤੇ ਜੇ ਕਾਰ ਕੂਰ ਧਵਾਉਣੀ ਹੈ?
ਉਹ ਡੇਢ ਸੌ।
ਉਹ ਡੇਢ ਸੌ ਹੀ?
ਦੋ ਸੌ, ਡੇਢ ਸੌ ਬਸ।
ਤੇ ਟਾਈਮ ਵੀ ਪੱਕਾ ਰੱਖਿਆ ਫਿਰ?
ਹਾਂ।
ਕੈ ਵਜੇ ਤੋਂ ਕੈ ਵਜੇ ਤੱਕ?
ਦੁਪਹਿਰੇ ਸਾਢੇ ਬਾਰਾਂ ਤੋਂ ਲੈ ਕੇ ਢਾਈ ਵਜੇ ਤੱਕ ਬਸ।
ਹੂੰ। ਸਾਢੇ ਬਾਰਾਂ ਤੋਂ ਬਸ?
ਢਾਈ ਵਜੇ ਤੱਕ। ਹਾਂ।
ਉਦੋਂ ਬਾਅਦ ਨਹੀਂ?
ਉਹ ਤੋਂ ਬਾਅਦ ਨਹੀਂ, ਉਹ ਤੋਂ ਪਹਿਲਾਂ ਨਹੀਂ।
ਉਦੋਂ ਪਹਿਲਾਂ ਨਹੀਂ, ਪੱਕਾ ਟਾਈਮ ਹੈ?
ਪੱਕਾ ਫਿਕਸ ਜਮਾ। ਕੋਈ ਦਿਨ ਦਾ ਨਹੀਂ।
ਅੱਛਾ ਯਾਰ। ਹੈਂ?
ਕੋਈ ਦੇਣ ਦੋਣ ਦਾ ਨਹੀਂ।
ਨਾ ਕੋਈ ਦਿਨ ਦਾ ਨਾ ਕੋਈ ਬਾਰ ਦਾ ਹੈ?
ਕੋਈ ਸ਼ੈਂਪੂ ਨਹੀਂ ਲਾਉਣਾ, ਬਸ ਪਾਣੀ ਮਾਰ ਕੇ ਕੱਪੜਾ ਮਾਰਨਾ।
ਫੇਰ ਕੰਜਰਾ ਤੇਰੇ ਤੋਂ ਕੌਣ ਧਵਾਊਗਾ ਸ਼ੈਂਪੂ ਤੋਂ ਬਿਨਾ?
ਤੇ ਫਿਰ ਸ਼ੈਂਪੂ ਲਾ ਕੇ ਤਾਂ ਪੰਜ ਸੌ ਹੋ ਗਈ।
ਇਹ ਤਾਂ ਤੂੰ ਬਾਹਲਾ ਮਹਿੰਗਾ ਚੱਕੀ ਆਉਣਾ ਕੰਮ।
ਪਾਣੀ ਵੀ ਦੇਖ, ਮੈਂ ਦਿਖਾਉਣਾ ਤੁਹਾਨੂੰ ਪ੍ਰੈਸ਼ਰ ਚਲਾ ਕੇ ਯਾਰ।
ਪਾਣੀ ਨੇ ਕੀ ਅਗਲੇ ਨੇ ਚੱਟਣਾ ਪਾਣੀ? ਕੀ ਇਹ ਨਹਿਰ ਦਾ ਪਾਣੀ ਵਰਤੇਗਾ ਤੂੰ?
ਨਹਿਰੀ ਹੈ।
ਅੱਛਾ, ਡਿੱਗੀ ਚੋਂ ਚੱਕੇਗਾ ਪਾਣੀ ਸਾਰਾ ਹੈ?
ਹਾਂ, ਡੱਗੀ ਡੱਗੀ ਚੋਂ।
ਪੱਕਾ ਹੈ, ਨਹਿਰੀ ਪਾਣੀ ਨਾਲ ਧੋਵੇਂਗਾ?
ਇਹ ਤਾਂ ਮੈਂ ਆਪਦਾ ਤਾਂ ਐ ਨਹੀਂ ਬਣਾਇਆ ਹਜੇ, ਮੈਂ ਕਿਹਾ ਚੱਲ ਇੱਥੇ ਨਾਲੇ ਖੇਤ ਦਾ ਕੰਮ ਕਰਦੇ ਆ, ਦੁਪਹਿਰੇ ਦੋ ਘੰਟੇ ਛੁੱਟੀ ਹੁੰਦੀ ਆ, ਉਹ ਬਣ ਜਾਂਦੇ ਆ ਦਿਹਾੜੀ ਪਾਉਣ ਜੋਗਰੇ।
ਅੱਛਾ ਯਾਰ।
ਹੋਰ।
ਨਹੀਂ, ਆਪਦਾ ਸਰਵਿਸ ਸਟੇਸ਼ਨ ਪੱਕਾ ਹੀ ਕਰਨਾ ਹੈ?
ਪੱਕਾ ਹੀ ਕਰਾਂਗੇ।
ਸਿੱਖੀ ਜਾਂਦਾ ਕਿਰਾਂ ਤਾਂ ਐਂ ਕਹਿ ਵੀ ਕੰਮ ਸਿੱਖਦਾ ਮੈਂ ਧੋ ਧੋ ਧਵਾਈ ਵਾਲਾ।
ਇਹ ਤਾਂ ਸਿੱਖ ਕੇ ਆਇਆ ਮੈਂ ਉਧਰੋਂ।
ਕਿੱਧਰੋਂ?
ਉਹ ਗਿਆ ਸੀ ਬਹਿਰੀਨ ਕੰਨੀ।
ਉਧਰ ਇਹੋ ਜਿਹਾ ਕੀ ਧੋਂਦੇ ਆ ਵੀ ਤੂੰ ਸਪੈਸ਼ਲ ਸਿੱਖ ਕੇ ਆਇਆ?
ਉਧਰਾਂ ਤੇਲ ਵਾਲੀਆਂ ਗੱਡੀਆਂ, ਹੋਰ ਤਾਂ ਕੀ ਹੈ।
ਅੱਛਾ, ਤੇਲ ਵਾਲੀਆਂ ਧੋਣੀਆਂ ਔਖੀਆਂ? ਇਹ ਵੀ ਤੇਲ ਤੇ ਹੀ ਚੱਲਦੀ ਐ।
ਨਹੀਂ, ਜਿਹੜੀਆਂ ਢੋਂਦੀਆਂ ਤੇਲ ਆ।
ਹੂੰ। ਉਹ ਧੋਣੀਆਂ ਔਖੀਆਂ? ਕੀ ਚੱਕਰ?
ਹਾਂ, ਉਹ ਗੋਲ ਢੋਲ ਆ ਗਏ, ਉਹ ਤੇ ਥੰਧਿਆਈ ਨਹੀਂ ਲੈਂਦੀ, ਓਨੀ ਨਾਲ ਲੱਗੀ ਜਾਂਦੇ ਆ ਕੱਪੜੇ ਦੇ।
ਅੱਛਾ, ਥੰਧਿਆਈ ਨਹੀਂ ਰਹਿੰਦੀ ਕੱਪੜੇ ਤੋਂ।
ਤੇ ਹੋਰ।
ਚੱਲ ਠੀਕ ਹੈ।